ਮਾਪੇ ਪਏ ਹੈ, ਪਰ ਮਾਪੇ ਕਿੰਨੇ ਵੀ ਗਰੀਬ ਹੋਣ, ਦੱਸੋ ਨਾ ਕਫਨ ਤੋਂ ਬਗੈਰ ਕਿਹਦੇ ਪੁੱਤ ਗਏ ਹੈ? ਕਫਨ ਤਾਂ ਹਰ ਇੱਕ ਗਰੀਬ ਤੋਂ ਗਰੀਬ ਮਾਪਿਆਂ ਦੇ ਬੱਚੇ ਨੂੰ ਵੀ ਜੁੜਦਾ ਹੈ, ਪਰ ਤੇਰੇ ਬੱਚੇ ਕਫਨ ਤੋਂ ਬਗੈਰ ਮੈਂ ਕਿਵੇਂ ਜਰਾਂ? ਬੜੇ ਹੀ ਗਰੀਬ ਮਾਪੇ ਇਸ ਜੱਗ ਵਿੱਚ ਪਏ ਨੇ, ਕਫਨੋਂ ਬਗੈਰ ਦੱਸ ਕਿਹਦੇ ਪੁੱਤ ਗਏ ਨੇ। ਬੜੇ ਹੀ ਗਰੀਬ ਮਾਪੇ ਇਸ ਜੱਗ ਵਿੱਚ ਪਏ ਨੇ, ਉਹ ਦਾਤਾ ਕਫਨੋਂ ਬਗੈਰ ਦੱਸ ਕਿਹਦੇ ਪੁੱਤ ਗਏ ਨੇ। ਇੱਥੋਂ ਤੱਕ ਭਾਈ ਦਇਆ ਸਿੰਘ ਦੀਆਂ ਗੱਲਾਂ ਸੁਣ ਕੇ ਫਿਰ ਸੱਚੇ ਪਾਤਸ਼ਾਹ ਦਸ਼ਮੇਸ਼ ਪਿਤਾ ਜੀ ਅੱਗੋਂ ਜਵਾਬ ਦੇ ਰਹੇ ਹੈ। ਬੋਲੇ ਦਸ਼ਮੇਸ਼ ਪਿਤਾ ਮੁਖੋਂ ਲਲਕਾਰ ਕੇ, ਉਹ ਲੈਣਾ ਕੀ ਤੂੰ ਸਿੰਘਾ ਮੇਰੇ ਪੁੱਤਾਂ ਨੂੰ ਪਿਆਰ ਕੇ। ਵੇਖ ਨਾ ਮੈਦਾਨ ਵਿੱਚ ਜਰਾ ਨਿਗਾਹ ਮਾਰ ਕੇ, ਸਿੰਘ ਵੀ ਸ਼ਹੀਦ ਹੋਏ ਕਿੰਨੇ ਜਾਨਾਂ ਵਾਰ ਕੇ। ਔਖ ਸੌਖ ਵੇਲੇ ਦੇ ਸਿੰਘ ਮੇਰੇ ਭਾਈਵਾਲ ਨੇ, ਬਿਨਾਂ ਤਨਖਾਹੋਂ ਜਿਹੜੇ ਰਹੇ ਮੇਰੇ ਨਾਲ ਨੇ। ਲਾਲਾਂ ਤੋਂ ਪਿਆਰੇ ਇਹ ਸਿੰਘ ਵੀ ਮੇਰੇ ਨਾਲ ਨੇ, ਔਖ ਸੌਖ ਵੇਲੇ ਦੇ ਇਹ ਮੇਰੇ ਭਾਈਵਾਲ ਨੇ। ਜਿੰਨਾ ਚਿਰ ਇਹਨਾਂ ਦਾ ਹਿਸਾਬ ਨਹੀਂ ਉਹ ਮੁੱਕਦਾ, ਅਜੀਤ ਤੇ ਜੁਝਾਰ ਦੀ ਮੈਂ ਲਾਸ਼ ਨਹੀਂ ਉਹ ਚੁੱਕਦਾ। ਦਇਆ ਸਿੰਘਾ ਮੋਹ ਵਾਲੇ ਤਿੰਨ ਕੇ ਤੂੰ ਰੋੜ ਦੇ, ਅਜੀਤ ਤੇ ਜੁਝਾਰ ਦਾ ਖਿਆਲ ਇੱਥੇ ਛੋੜ ਦੇ। ਪੰਥ ਦੇ ਸ਼ਹੀਦ ਨਹੀਂਓ ਕਫਨਾਂ ਨੂੰ ਲੋੜ ਦੇ, ਤੂੰ ਇਹਦਾ ਹੀ ਦੁਮਾਲਾ ਇਹਦੇ ਮੂੰਹ ਉੱਤੇ ਮੋੜ ਦੇ। ਉਹ ਦਇਆ ਸਿੰਘਾ ਕਿਉਂ ਦੇਈ ਜਾਵੇਂ ਮੋਹ ਦੀਆਂ ਥੰਮੀਆਂ, ਸਿੱਖੀ ਦੀਆਂ ਵਾਟਾਂ ਅਜੇ ਹੋਰ ਵੀ ਨੇ ਲੰਮੀਆਂ।
ਇਸ ਤੋਂ ਅੱਗੇ ਫਿਰ ਦਸ਼ਮੇਸ਼ ਪਿਤਾ ਜੀ ਨੇ ਜੋ ਫਿਰ ਵਿਚਾਰ ਦਿੱਤੀ ਕਿ ਮੇਰਾ ਮਨ ਤਾਂ ਸੀ ਚਮਕੌਰ ਦੀ ਗੜ੍ਹੀ ਦੇ ਵਿੱਚ ਹੀ ਸ਼ਹੀਦ ਹੋ ਜਾਂਦਾ, ਮੈਂ ਵੀ ਸ਼ਹਾਦਤ ਪ੍ਰਾਪਤ ਕਰਦਾ, ਪਰ ਤੁਹਾਡੇ ਪੰਜ ਪਿਆਰਿਆਂ ਦਾ ਹੁਕਮ ਕਰਕੇ ਮੈਨੂੰ ਗੜ੍ਹੀ ਛੱਡਣੀ ਪਈ। ਮੈਨੂੰ ਗੜ੍ਹੀ ਛੱਡਣ ਦਾ ਹੁਕਮ ਤੁਸੀਂ ਕੀਤਾ, ਮੈਂ ਤਾਂ ਛੱਡੀ ਨਹੀਂ, ਮੈਂ ਵੀ ਉੱਥੇ ਸ਼ਹੀਦ ਹੋ ਜਾਣਾ ਸੀ। ਮੇਰੀ ਵੀ ਰੂਹ ਇਸ ਮੌਤ ਨੂੰ ਲੋਚਦੀ ਰਹੀ, ਪਰ ਮੈਂ ਹੁਕਮ ਬਜਾ ਕੇ ਆ ਗਿਆ ਹਾਂ। ਲੋਕੀ ਕਹਿਣਗੇ ਕਹਿਣ ਲੱਖ ਵਾਰ ਮੈਨੂੰ ਕਿ ਮੈਂ ਪੁੱਤ ਮਰਵਾ ਕੇ ਆ ਗਿਆ ਹਾਂ।
YouTube ਤੇ ਚਲਾ
ਇਹਨਾਂ ਮਿਹਣਿਆਂ ਨੂੰ ਵੀ ਝੱਲ ਲਾਂਗਾ ਮੈਂ ਕਿ ਮੈਂ ਜਾਨ ਬਚਾ ਕੇ ਆ ਗਿਆ ਹਾਂ।
ਤੇ ਹੈਗਾ ਵਾ ਨੈੱਟ ਤੇ ਨੈੱਟ ਵਾਲਾ ਮੈਂ YouTube ਤੇ ਚਲਾ ਲਾ ਕੱਢ ਹੈਗਾ।
ਮੈਨੂੰ ਰਤਾ ਪਰਵਾਹ ਨੀ ਭਾਵੇਂ ਜੱਗ ਸਾਰਾ ਮੈਨੂੰ ਜੰਗ ਦਾ ਚੋਰ ਸਮਝੇ, ਪਰ ਮੈਂ ਇਹ ਨਾ ਸੁਣਾ ਗੁਰੂ ਗੋਬਿੰਦ ਸਿੰਘ ਨੇ ਸਿੰਘ ਹੋਰ ਸਮਝੇ ਤੇ ਪੁੱਤ ਹੋਰ ਸਮਝੇ।
ਗਰੁੱਪ ਗਰੁੱਪ 'ਚ ਪਿਆ ਹੀ ਹੋਣਾ, ਗਰੁੱਪ 'ਚ ਪਿਆ ਹੋਊ ਮੈਨੂੰ। ਕਿਹੜੇ ਗਰੁੱਪ 'ਚ? ਕਿਹੜਾ
ਮੈਨੂੰ ਰਤਾ ਪਰਵਾਹ ਨੀ ਭਾਵੇਂ ਜੱਗ ਸਾਰਾ ਮੈਨੂੰ ਜੰਗ ਦਾ ਚੋਰ ਸਮਝੇ, ਪਰ ਮੈਂ ਇਹ ਨਾ ਸੁਣਾ ਗੁਰੂ ਗੋਬਿੰਦ ਸਿੰਘ ਨੇ ਸਿੰਘ ਹੋਰ ਸਮਝੇ ਤੇ ਪੁੱਤ ਹੋਰ ਸਮਝੇ।
ਹੈ ਨਹੀਂ ਮੈਨੂੰ ਲੱਗਦਾ। ਮੈਂ ਸ਼ਬਦ ਗਿਆ ਉਹਦਾ ਪੂਰਾ ਤੇਰਾ ਵੀਡੀਓ ਤੇ ਲਾਇਆ ਹੋਇਆ, ਉਹ ਵੀ ਚਾਰ ਹੀ ਕੱਢ ਦੇਣਾ। ਅੱਛਾ,
ਇਸ ਤੋਂ ਅੱਗੇ ਫਿਰ ਕਵੀ ਆਪ ਦੀ ਭਾਵਨਾ ਪ੍ਰਗਟ ਕਰਦਾ ਹੈ। ਰਾਹੀ ਕੋਈ ਵੀ ਪ੍ਰੀਤ ਦੀਆਂ ਮੰਜ਼ਲਾਂ ਦਾ ਇਦਾਂ ਮੰਜ਼ਿਲ ਮੁਕਾਮ ਦਾ ਵੇਖਿਆ ਨਾ। ਹੰਸਾ ਜਿਹੇ ਪਿਆਰੇ ਪੁੱਤਰਾਂ ਨੂੰ ਮੂੰਹ ਮੌਤ ਦੇ ਪਾਵੰਦਾ ਵੇਖਿਆ ਨਾ। ਪੈਰ ਪੈਰ ਤੇ ਰਾਜ ਨੂੰ ਮਾਰ ਠੋਕਰ ਹੀਰੇ ਲਾਲ ਲੁਟਾਵੰਦਾ ਵੇਖਿਆ ਨਾ। ਪੈਰ ਪੈਰ ਤੇ ਰਾਜ ਨੂੰ ਮਾਰ ਠੋਕਰ ਹੀਰੇ ਲਾਲ ਲੁਟਾਵੰਦਾ ਵੇਖਿਆ ਨਾ।
ਲੈਪਟਾਪ ਵਾਲਾ ਲਾ ਕੇ ਰੱਖਣਾ ਤੇ ਲੱਗ ਜੂ ਗਰੁੱਪ ਤੇ। ਬਾਪੂ ਆਪੇ ਲਾਊਗਾ। ਸਟੈਂਡ ਦਾ ਦੇਣਾ ਪਊ, ਸਟੈਂਡ ਮੈਨੂੰ ਲਾ ਮਿਲੂਗਾ।
ਪਿਤਾ ਕੋਈ ਵੀ ਪੁੱਤ ਦੀ ਲਾਸ਼ ਉੱਤੇ ਗੀਤ ਖੁਸ਼ੀ ਦੇ ਗਾਵੰਦਾ ਵੇਖਿਆ ਨਾ।
ਸਟੈਂਡ ਦੇਣਾ ਪਊ।
ਇਹ ਤਾਂ ਕਵੀ ਦੀ ਭਾਵਨਾ ਵੱਡੇ ਸਾਹਿਬਜ਼ਾਦਿਆਂ ਬਾਰੇ। ਬਸ ਥੋੜਾ ਜਿਹਾ ਸਮਾਂ ਆਪ ਜੀ ਦੇ ਨਾਲ ਛੋਟੇ ਸਾਹਿਬਜ਼ਾਦਿਆਂ ਬਾਰੇ ਵਿਚਾਰ ਕਰਨੀ ਹੈ। ਪੱਚੀ ਮਿੰਟ ਦਾ ਹੁਕਮ ਹੋਇਆ ਸੀਗਾ, ਸਮੇਂ ਦੇ ਵਿੱਚ ਹੀ ਸਮਾਪਤੀ ਕਰਾਂਗੇ। ਆਪ ਜੀ ਨੇ ਇਤਿਹਾਸ ਬੜਾ ਸੁਣਿਆ, ਜੋ ਪੇਸ਼ੀ ਦੇ ਦੌਰਾਨ ਉਸ ਤੋਂ ਪਹਿਲਾਂ ਸਾਹਿਬਜ਼ਾਦੇ ਡੋਲੇ ਕਿਉਂ ਨਹੀਂ, ਇਸ ਗੱਲ ਦੀ ਵਿਚਾਰ ਆਪ ਜੀ ਜ਼ਰੂਰ ਕਰਿਓ। ਅਨੰਦਪੁਰ ਸਾਹਿਬ ਦਾ ਜੋ ਸਮਾਂ ਹੈ, ਪਹਿਲਾਂ ਬੜਾ ਸੁੱਖਾਂ ਭਰਿਆ ਹੈ। ਜਦੋਂ ਅਨੰਦਪੁਰ ਸਾਹਿਬ ਛੱਡਿਆ ਜਾਂਦਾ ਹੈ, ਅੱਗੇ ਕਿੰਨੇ ਵੀ ਵਿਖੜੇ ਹਾਲਾਤ ਆਏ, ਵਿਖੜਾ ਸਮਾਂ ਆਇਆ, ਕੈਸਾ ਵੀ ਮੌਸਮ ਰਿਹਾ, ਸ਼ਹਾਦਤ ਤੱਕ ਸਾਹਿਬਜ਼ਾਦੇ ਡੋਲੇ ਬਿਲਕੁਲ ਨਹੀਂ। ਉਹਦਾ ਕੀ ਕਾਰਨ ਹੈ? ਉਹਨਾਂ ਕੋਲ ਅਧਿਆਤਮ ਬਲ ਹੈ। ਗੁਰੂ ਸਾਹਿਬ ਨੇ ਜਿੱਥੇ ਸਾਹਿਬਜ਼ਾਦਿਆਂ ਨੂੰ ਸੁੱਖ ਸਹੂਲਤਾਂ ਦਿੱਤੀਆਂ, ਉੱਥੇ ਅਧਿਆਤਮ ਬਲ ਵੀ ਦਿੱਤਾ ਹੈ। ਅਧਿਆਤਮ ਬਲ ਕਿਵੇਂ ਆਏਗਾ? ਕਾਜੂ ਬਦਾਮ ਖਾ ਕੇ। ਅਧਿਆਤਮ ਬਲ ਕਿਵੇਂ ਆਏਗਾ? ਛੱਤੀ ਪ੍ਰਕਾਰ ਦੇ ਖਾਣੇ ਖਾ ਕੇ। ਅਧਿਆਤਮ ਬਲ ਕਿਵੇਂ ਆਏਗਾ? ਚੰਗਾ ਘੁੰਮ ਫਿਰ ਕੇ। ਅਧਿਆਤਮ ਬਲ ਆਏਗਾ ਪਾਵਨ ਬਾਣੀ ਦੀ ਕਮਾਈ ਨਾਲ, ਪਾਵਨ ਬਾਣੀ ਦੇ ਗਿਆਨ ਨਾਲ। ਇੱਕ ਇੱਕ ਅੱਖਰ ਜਿੱਥੇ ਮਾਤਾ ਗੁਜਰੀ ਜੀ ਨੇ, ਗੁਰੂ ਗੋਬਿੰਦ ਸਿੰਘ ਜੀ ਨੇ ਪਾਵਨ ਬਾਣੀ ਦਾ ਪੜ੍ਹਾਇਆ ਹੈ, ਉੱਥੇ ਨਾਲ ਅਰਥ ਵੀ ਕਰਵਾਏ ਹੈ। ਗੁਰਬਾਣੀ ਇਸ ਜਗ ਮਹਿ ਚਾਨਣ, ਉਹਨਾਂ ਕੋਲ ਪਾਵਨ ਬਾਣੀ ਦਾ ਗਿਆਨ ਹੈ। ਜਿੱਥੇ ਪਾਵਨ ਬਾਣੀ ਦਾ ਗਿਆਨ ਆ ਗਿਆ, ਚਉ ਗਿਰਦ ਹਮਾਰੇ ਰਾਮ ਕਰ ਦੁੱਖ ਲੱਗੇ ਨਾ ਭਾਈ। ਤੁਰਿਆ ਫਿਰੇ ਦੁੱਖ, ਤਸੀਹੇ ਦੇਣ ਵਾਲੇ ਤੁਰੇ ਫਿਰਨ, ਫਰਕ ਹੀ ਨਹੀਂ ਪਏਗਾ, ਮਨ ਕਦੇ ਡੋਲੇਗਾ ਹੀ ਨਹੀਂ। ਅੱਜ ਸਾਡੇ ਬੱਚੇ ਇਸ ਪੱਖੋਂ ਮਾਰ ਖਾਂਦੇ ਆ। ਤੇ ਭਗਤ ਕਬੀਰ ਜੀ ਦੇ ਪ੍ਰਤੀ ਗੁਰੂ ਅਰਜਨ ਦੇਵ ਜੀ ਦਾ ਸ਼ਬਦ ਹੈ, ਮਨ ਨਾ ਡਿੱਗੈ ਤਨ ਕਾਹੇ ਕੋ ਡਰਾਏ। ਤਨ ਨੂੰ ਕੋਈ ਕੀ ਡੁਲਾ ਸਕਦਾ ਹੈ? ਜੇ ਮਨ ਕਾਇਮ ਹੈ ਨਾ, ਮਨ ਕੋਲੇ ਅਧਿਆਤਮ ਬਲ ਹੈ, ਤਨ ਨੂੰ ਕੋਈ ਕਿਵੇਂ ਡੁਲਾ ਸਕਦਾ ਹੈ? ਦੂਜੀ ਗੱਲ, ਜਿਹੜੇ ਡਰਾ ਰਹੇ ਹੈ, ਧਮਕਾ ਰਹੇ ਹੈ, ਉਹਨਾਂ ਕੋਲੇ ਦੁਨਿਆਵੀ ਅਕਲ ਹੈ। ਦੁਨਿਆਵੀ ਚਤੁਰਾਈਆਂ ਵਰਤ ਕੇ, ਦੁਨਿਆਵੀ ਚਲਾਕੀਆਂ ਵਰਤ ਕੇ, ਦੁਨਿਆਵੀ ਅਕਲਾਂ ਵਰਤ ਕੇ ਉਹ ਡਰਾਉਣ ਦੀ ਕੋਸ਼ਿਸ਼ ਕਰਦੇ ਹੈ। ਉਹ ਸਰੀਰ ਦੇਖ ਰਹੇ ਹੈ ਕਿ ਪੰਜ ਸੱਤ ਸਾਲ ਦੇ ਕਿੱਡੇ ਕੁ ਸਰੀਰ ਸਰੀਰ ਹੈ, ਡਰਾ ਲਾਂਗੇ। ਪਰ ਉਹਨਾਂ ਨੂੰ ਇਹ ਨਹੀਂ ਪਤਾ ਇਹ ਸਰੀਰ ਦਿਸਣ ਦੇ ਵਿੱਚ ਹੀ ਪੰਜ ਸੱਤ ਸਾਲ ਦੇ ਦਿਸਦੇ ਹੈ, ਇਹਨਾਂ ਦੇ ਅੰਦਰ ਬ੍ਰਹਮ ਗਿਆਨ ਹੈ। ਜਿੱਥੇ ਦੁਨਿਆਵੀ ਗਿਆਨ ਖਤਮ ਹੁੰਦਾ ਹੈ, ਉੱਥੇ ਬ੍ਰਹਮ ਗਿਆਨ ਸ਼ੁਰੂ ਹੁੰਦਾ ਹੈ। ਬ੍ਰਹਮ ਗਿਆਨ ਨੂੰ ਦੁਨਿਆਵੀ ਗਿਆਨ ਝੁਕਾਉਣ ਦੀ ਵਾਹ ਲਾ ਰਹੇ ਹੈ। ਕਿੰਨੇ ਭੁਲੇਖੇ ਦੇ ਵਿੱਚ ਹੈ। ਗੁਰੂ ਸਾਹਿਬ ਨੇ ਕਿਹਾ ਨਾ, ਭਗਤ ਰਵਿਦਾਸ ਜੀ ਨੇ, ਮਾਧਵੇ ਕਿਆ ਕਹੀਐ ਭਰਮ ਐਸਾ, ਜੈਸਾ ਮਾਨੀਐ ਹੋਏ ਨਾ ਤੈਸਾ। ਜਿਉ ਜਿਹਾ ਮੰਨੀ ਬੈਠੇ ਝੁਕਾ ਲਾਂਗੇ, ਨਹੀਂ ਝੁਕਾ ਸਕੇ। ਕਿਉਂ? ਉਹਨਾਂ ਕੋਲ ਬ੍ਰਹਮ ਗਿਆਨ ਹੈ। ਦੁਨਿਆਵੀ ਗਿਆਨ ਬ੍ਰਹਮ ਗਿਆਨ ਨੂੰ ਕਿਵੇਂ ਝੁਕਾ ਸਕਦਾ ਹੈ? ਇਹ ਭੁਲੇਖਾ ਸੀ ਉਹਨਾਂ ਦਾ, ਉਹਨਾਂ ਦਾ ਭੁਲੇਖਾ ਬਣਿਆ ਹੀ ਰਿਹਾ। ਸੋ ਗੁਰੂ ਸਾਹਿਬ ਕਿਰਪਾ ਕਰਨ, ਜਿੱਥੇ ਇਹ ਪਾਵਨ ਦਿਹਾੜੇ ਮਨਾ ਰਹੇ ਆ, ਇੱਕੋ ਬੇਨਤੀ ਕਰਨੀ ਹੈ ਦੋ ਕੁ ਮਿੰਟ ਦੀ। ਜਦੋਂ ਸ਼ਹਾਦਤਾਂ ਹੁੰਦੀਆਂ, ਗੁਰੂ ਸਾਹਿਬ ਜਫਰਨਾਮਾ ਲਿਖਦੇ ਹੈ, ਔਰੰਗਜ਼ੇਬ ਦੀ ਅੱਗੇ ਜਾ ਕੇ ਮੌਤ ਹੋ ਜਾਂਦੀ ਹੈ। ਔਰੰਗਜ਼ੇਬ ਦੀ ਮੌਤ ਤੋਂ ਬਾਅਦ ਔਰੰਗਜ਼ੇਬ ਦੇ ਪਰਿਵਾਰ ਵਿੱਚ, ਉਹਦੇ ਪੁੱਤਰਾਂ ਵਿੱਚ ਰਾਜਗੱਦੀ ਨੂੰ ਲੈ ਕੇ ਯੁੱਧ ਛਿੜਦਾ ਹੈ ਤੇ ਬਹਾਦਰ ਸ਼ਾਹ ਗੁਰੂ ਗੋਬਿੰਦ ਸਿੰਘ ਜੀ ਕੋਲ ਮਦਦ ਲੈਣ ਵਾਸਤੇ ਆਉਂਦਾ ਹੈ। ਗੁਰੂ ਗੋਬਿੰਦ ਸਿੰਘ ਜੀ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਭਾਈ ਦਇਆ ਸਿੰਘ ਨੂੰ ਸਿੰਘ ਦੇ ਕੇ ਬਹਾਦਰ ਸ਼ਾਹ ਦੀ ਮਦਦ ਵਾਸਤੇ ਭੇਜਦੇ ਆ ਤੇ ਬਹਾਦਰ ਸ਼ਾਹ ਨੂੰ ਤਖਤ ਮਿਲਦਾ ਹੈ, ਰਾਜ ਤਖਤ। ਜਿਹੜੇ ਬੰਦੇ ਨੇ ਗੁਰੂ ਸਾਹਿਬ ਦੇ ਬੱਚੇ ਸ਼ਹੀਦ ਕਰਵਾਏ ਹੋਵਣ, ਉਹਦੇ ਬੱਚੇ ਨੂੰ ਗੁਰੂ ਸਾਹਿਬ ਤਖਤ ਦਵਾ ਰਹੇ ਹੈ। ਨਿਰਵੈਰਤਾ ਦੀ ਐਡੂ ਐਦੂ ਵੱਡੀ ਮਿਸਾਲ ਤਾਂ ਨਹੀਂ ਨਾ ਮਿਲੇਗੀ। ਨਿਰਵੈਰ ਜੇ ਮੂਲ ਮੰਤਰ ਵਿੱਚ ਦਰਜ ਕੀਤਾ ਨਾ, ਗੁਰੂ ਸਾਹਿਬ ਨੇ ਵੈਰ ਨਹੀਂ ਰੱਖਿਆ, ਕੋਈ ਈਰਖਾ ਨਹੀਂ, ਕੋਈ ਨਫ਼ਰਤ ਨਹੀਂ। ਔਰੰਗਜ਼ੇਬ ਗੁਰੂ ਸਾਹਿਬ ਦੇ ਬੱਚੇ ਸ਼ਹੀਦ ਕਰਾ ਰਹੇ ਹੈ, ਗੁਰੂ ਸਾਹਿਬ ਉਹਦੇ ਬੱਚੇ ਨੂੰ ਤਖਤ ਦਵਾ ਰਹੇ ਹੈ। ਇਹ ਨਿਰਵੈਰਤਾ ਦੀ ਸਭ ਤੋਂ ਵੱਡੀ ਮਿਸਾਲ ਹੈ। ਹੱਥ ਬੰਨ੍ਹ ਕੇ ਬੇਨਤੀ ਹੈ, ਮੈਂ ਕਿਹਾ ਸੀ ਅੱਜ ਦੇ ਇਤਿਹਾਸ ਦਾ ਨਿਚੋੜ ਇਹੀ ਹੈ, ਜੇ ਸੁਬਾਹ ਨਿਰਵੈਰ ਪੜ੍ਹਦੇ ਆ ਨਾ, ਨਿਰਵੈਰ ਰਹਿਓ, ਚਾਹੇ ਸੱਸ ਨੂੰਹ ਆ ਘਰ ਦੇ ਵਿੱਚ, ਚਾਹੇ ਕੋਈ ਤਾਏ ਚਾਚੇ ਭੈਣ ਭਰਾ ਪਰਿਵਾਰ, ਜੇ ਤੁਹਾਡੇ ਮਨ ਵਿੱਚ ਵੈਰ ਆ ਗਿਆ, ਤੁਸੀਂ ਗੁਰੂ ਨਾਨਕ ਦੀ ਬਖਸ਼ਿਸ਼ ਤੋਂ ਵਾਂਝੇ ਰਹਿ ਗਏ।
ਫਲੈਸ਼ ਮਾਰਦੇ ਮਾੜੀ ਜੀ।
ਵੈਰ ਨੂੰ ਤਾਂ ਥਾਂ ਹੀ ਕੋਈ ਨਹੀਂ। ਨਫ਼ਰਤ, ਈਰਖਾ, ਵੈਰ ਇਹ ਗੁਰੂ ਨਾਨਕ ਦੇ ਦਰ ਤੇ ਪ੍ਰਵਾਨ ਨਹੀਂ ਹੈ।
ਫਲੈਸ਼ ਮਾਰਦੇ ਯਾਰ।
ਗੁਰੂ ਨਾਨਕ ਨੇ ਜੇ ਨਿਰਵੈਰਤਾ ਸਿਖਾਈ ਹੈ, ਨਿਰਵੈਰ ਰਹਿਣਾ ਸਿਖਾਇਆ ਨਹੀਂ, ਪ੍ਰੈਕਟੀਕਲ।
ਫਲੈਸ਼ ਫਲੈਸ਼ ਮਾਰਦੇ ਨਾ ਕੱਲੀ ਉਹ ਯਾਦ ਹੈ ਇਹਨਾਂ ਨੂੰ।
ਵੈਸੇ ਤਾਂ ਗੁਰੂ ਅਰਜਨ ਦੇਵ ਜੀ ਦਾ ਇਤਿਹਾਸ ਵੀ ਹੈ, ਗੁਰੂ ਹਰਗੋਬਿੰਦ ਸਾਹਿਬ ਜੀ ਦੀ ਮਿਸਾਲ ਵੀ ਦੇ ਸਕਦੇ ਹਾਂ, ਪਰ ਸਮੇਂ ਦੇ ਨਾਲ ਮੇਰਾ ਸਮਾਂ ਹੋ ਗਿਆ ਹੈ। ਤੁਹਾਨੂੰ ਇਹ ਮਿਸਾਲ ਤਾਂ ਦਿੱਤੀ ਹੈ। ਔਰੰਗਜ਼ੇਬ ਨੇ ਜੋ ਕੀਤਾ ਹੈ, ਉਦੋਂ ਵੱਧ ਤਾਂ ਸਾਡਾ ਕੋਈ ਕਰ ਨਹੀਂ ਨਾ ਸਕਦਾ, ਤੇ ਗੁਰੂ ਸਾਹਿਬ ਦਾ ਉਹਦੇ ਨਾਲ ਵੀ ਕੋਈ ਵੈਰ ਨਹੀਂ। ਜਿਹੜਾ ਗੁਰੂ ਸਾਹਿਬ ਦੇ ਬੱਚੇ ਸ਼ਹੀਦ ਕਰਾ ਰਿਹਾ ਹੈ, ਗੁਰੂ ਸਾਹਿਬ ਉਹਦੇ ਬੱਚੇ ਨੂੰ ਤਖਤ ਦਵਾ ਰਹੇ ਹੈ। ਗੁਰੂ ਸਾਹਿਬ ਕਿਰਪਾ ਕਰਨ ਕਦੇ ਸਾਡੇ ਮਨਾਂ ਵਿੱਚੋਂ ਵੈਰ ਨਿਕਲ ਜਾਵੇ, ਅਸੀਂ ਗੁਰੂ ਨਾਨਕ ਦੇ ਦਰ ਤੇ ਪ੍ਰਵਾਨ ਹੋ ਜਾਈਏ, ਸਾਡੇ ਵੀ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੈ ਮੇਲੇ। ਕੋਟਾਨ ਕੋਟ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਧੰਨਵਾਦ ਬਹੁਤ ਹੀ ਸਤਿਕਾਰਯੋਗ ਪ੍ਰਬੰਧਕਾਂ ਦਾ, ਧੰਨਵਾਦ ਆਪ ਸਾਰੀਆਂ ਸੰਗਤਾਂ ਦਾ, ਇਸ ਗਲੀ ਦੀਆਂ ਸੰਗਤਾਂ ਦਾ ਬੜਾ ਪਿਆਰ ਬਖਸ਼ਿਆ ਗਲੀ ਦੀਆਂ ਸੰਗਤਾਂ ਨੇ। ਗੁਰੂ ਸਾਹਿਬ ਜੀ ਕਿਰਪਾ ਕਰਨ, ਸਭ ਦੀਆਂ ਸੇਵਾਵਾਂ ਥਾਈਂ ਪਾਉਣ, ਸਭ ਨੂੰ ਆਪਣੇ ਦਰੋਂ ਘਰੋਂ ਨਾਮ ਦੀ ਦਾਤ ਬਖਸ਼ ਕੇ ਚੜ੍ਹਦੀ ਕਲਾ ਵਾਲਾ ਜੀਵਨ, ਨਾਮ ਬਾਣੀ ਸਿਮਰਨ ਵਾਲਾ ਜੀਵਨ, ਅੰਮ੍ਰਿਤ ਵੇਲੇ ਦੀ ਦਾਤ ਤੇ ਨਿਤਨੇਮ ਦੀਆਂ ਦਾਤਾਂ ਨਾਲ ਨਿਵਾਜਾ ਜੀ ਜੀਵਨ ਬਖਸ਼ਿਸ਼ ਕਰਨ। ਹੋਈਆਂ ਭੁੱਲਾਂ ਦੀ ਖਿਮਾ ਕਰੋ। ਗੁਰਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।